ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਰਿਵਿਊ ਕਰਨ ਜਾ ਰਹੇ ਹਾਂ HD 2967 ਦਾ। ਕੀ ਆਪਣੀਆਂ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਜੋ ਪੁਰਾਣੇ ਸਮੇਂ ਤੋਂ ਕਾਫੀ ਸਾਲਾਂ ਤੋਂ ਆਪਾਂ ਲਗਾ ਰਹੇ, ਮੰਨ ਲਓ ਡਰਿਲ ਕਰ ਰਹੇ ਹਾਂ, HD 2967 ਵਰਗੀਆਂ ਵੈਰਾਈਟੀਆਂ ਉਹ ਜ਼ਿਆਦਾ ਬੈਸਟ ਨੇ ਜਾਂ ਫਿਰ ਜਿਹੜੀਆਂ ਨਵੀਆਂ ਵੈਰਾਈਟੀਆਂ ਆਈਆਂ DBW ਵੈਰਾਈਟੀਆਂ? ਕਿਉਂਕਿ ਆਪਾਂ ਨੂੰ ਪਤਾ ਕਾਫੀ ਸਾਲਾਂ ਤੋਂ ਮਾਰਕੀਟ ਦੇ ਵਿੱਚ DBW 187, 222, 303, ਹੋਰ ਕਈ ਪ੍ਰਕਾਰ ਦੀਆਂ 826 ਵਰਗੀਆਂ ਨਵੀਆਂ ਵੈਰਾਈਟੀਆਂ, ਜਿਨ੍ਹਾਂ ਪਿੱਛੇ ਲੱਗ ਕੇ ਹਰ ਸਾਲ ਕਿਸਾਨਾਂ ਦੀਆਂ ਲਾਈਨਾਂ ਲੱਗ ਕੇ ਵੀ ਲੈਣਾ ਪੈਂਦਾ ਅਤੇ ਉਸ ਤੋਂ ਬਾਅਦ ਝਾੜ ਦੇ ਵਿੱਚ ਵੀ ਆਪਾਂ ਨੂੰ ਕਿਤੇ ਨਾ ਕਿਤੇ ਫਰਕ ਦੇਖਣਾ ਪੈਂਦਾ। ਤਾਂ ਕਿਹੜੀਆਂ ਵੈਰਾਈਟੀਆਂ ਬੈਸਟ ਨੇ ਇਸ ਸਾਲ, ਜੋ ਮੈਂ ਮੰਨ ਲਓ ਆਪਦੇ ਦੇਖਣ ਦੇ ਵਿੱਚ, ਕਿਉਂਕਿ ਮੇਰੇ ਖੇਤ ਦੇ ਵਿੱਚ, ਆਪਣੇ ਖੇਤ ਦੇ ਵਿੱਚ ਚਾਰ ਤਿੰਨ ਵੈਰਾਈਟੀਆਂ ਲੱਗੀਆਂ ਹੋਈਆਂ, DBW 100, sorry, 222, 327, 303 ਤੇ HD 2967। ਤਾਂ ਅੱਜ ਰਿਵਿਊ ਕਰਾਂਗੇ ਆਪਾਂ HD 2967 ਦਾ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣਾ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜਿਹੜਾ ਇਹ ਖੇਤ ਤੁਸੀਂ ਵੇਖ ਰਹੇ ਹੋ ਆਪਣਾ, ਇਹ HD 2967 ਦਾ ਖੇਤ ਹੈ। ਇਸ ਦੇ ਵਿੱਚ ਆਪਾਂ HD 2967 variety 9 ਨਵੰਬਰ ਨੂੰ ਡਰਿਲ ਕੀਤੀ ਗਈ ਸੀ, ਯਾਨੀ ਕਿ ਅੱਜ ਇਹ 60 ਦਿਨਾਂ ਦੇ ਘਰਾਂ ਚੱਲ ਰਹੀ ਹੈ, 55 ਤੋਂ 60 ਦਿਨਾਂ ਦੇ ਵਿਚਕਾਰ। 9 ਤਰੀਕ ਨੂੰ ਆਪਣੀ ਇਹ ਵੈਰਾਈਟੀ 60 ਦਿਨਾਂ ਦੀ ਹੋ ਜਾਊਗੀ, ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਆਪਾਂ 50 ਕਿਲੋ DAP ਤੇ 40 ਤੋਂ 45 ਕਿਲੋ ਬੀਜ ਪਾਇਆ ਸੀ HD 2967 ਦਾ, ਤੇ ਤਿੰਨ ਗੱਟੇ ਯੂਰੀਆ ਦੇ ਚੁੱਕੇ ਨੂੰ 45 45 ਕਿਲੋ ਦੇ, ਤੇ ਇੱਕ ਸਪਰੇਅ ਮੈਗਜ਼ੀਨ ਤੇ ਜ਼ਿੰਕ ਦੀ ਕਰ ਚੁੱਕਿਆ। ਤਾਂ ਇਹਦੇ ਵਿੱਚ ਹੁਣ ਤੱਕ ਜੋ ਆਪਾਂ ਵੀ ਕੀਤਾ, ਇਸ ਖੇਤ ਦੇ ਵਿੱਚ ਆਪਾਂ ਕੋਈ ਵੀ ਨਦੀਨ ਨਾਸ਼ਕ ਸਪਰੇਅ ਨਹੀਂ ਕੀਤਾ, ਨਾ ਹੀ ਕੋਈ ਮਾੜਾ ਮੋਟਾ ਕੋਈ ਵੱਟਾਂ ਬੰਨਿਆ ਤੇ ਸੀ, ਉਸ 'ਤੇ ਵੀ ਨਹੀਂ ਕੀਤਾ। ਤਾਂ ਹੁਣ ਇਹ ਵੈਰਾਈਟੀ ਦੀ ਗੱਲ ਮੈਂ ਇਸ ਕਰਕੇ ਕਰਨ ਲੱਗਿਆ ਸੀ, ਵੀਡੀਓ ਬਣਾਉਣ ਦਾ ਕਾਰਨ ਕੀ ਸੀ, ਜਿਵੇਂ ਕਿ 2-3 ਸਾਲਾਂ ਤੋਂ ਆਪਣਾ ਨਵੀਆਂ ਵੈਰਾਈਟੀਆਂ ਦੇ ਪਿੱਛੇ ਕਿਸਾਨ ਭੱਜ ਰਹੇ ਆ। ਜਿਵੇਂ DBW ਵੈਰਾਈਟੀਆਂ 'ਤੇ ਹੀ ਲਾ ਲਓ ਤੁਸੀਂ, ਪਹਿਲਾਂ 187 ਪਿੱਛੇ ਲਾਈਨਾਂ ਲੱਗੀਆਂ, ਫਿਰ 222 ਪਿੱਛੇ, ਫਿਰ 303 ਪਿੱਛੇ, ਫਿਰ 327, ਹੁਣ ਇਸ ਵਾਰ 826 ਪਿੱਛੇ ਬਹੁਤ ਜ਼ਿਆਦਾ ਲਾਈਨਾਂ ਲੱਗੀਆਂ। ਤਾਂ ਪਰ ਉਹ ਖੇਤਾਂ ਦੇ ਵਿੱਚ ਜਦੋਂ ਬਿਜਾਈ ਤੋਂ ਬਾਅਦ ਝਾੜ ਪਹਿਲਾਂ ਫੁਟਾਰੇ 'ਤੇ ਹੀ ਕੰਮ ਰੁਕ ਜਾਂਦਾ, ਤਾਂ ਉਸ ਤੋਂ ਬਾਅਦ ਅੱਗੇ ਜਦੋਂ ਝਾੜ ਆਉਂਦਾ ਤਾਂ ਉਦੋਂ ਜ਼ਿਮੀਂਦਾਰ ਨਿਰਾਸ਼ ਹੁੰਦੇ ਆ ਕਿ ਜਿਹੜੀ ਉਮੀਦ 'ਤੇ ਉਹਨਾਂ ਨੇ ਕਣਕ ਦੀ ਵੈਰਾਈਟੀ ਬੀਜੀ ਹੁੰਦੀ ਆ, ਉਸ 'ਤੇ ਖਰੀ ਨਹੀਂ ਉਤਰਦੀ। ਤਾਂ ਹੁਣ ਜਿਵੇਂ ਹੀ ਆਪਾਂ ਪੁਰਾਣੀਆਂ ਵੈਰਾਈਟੀਆਂ ਨੂੰ ਛੱਡ ਕੇ ਅੱਗੇ ਨਵੀਆਂ ਵੱਲ ਵਧੇ ਆ, ਤਾਂ ਇਸ ਸਾਲ ਜੋ ਨਵੀਆਂ ਵੈਰਾਈਟੀਆਂ ਦੇ ਵਿੱਚ ਦਿੱਕਤ ਆਈ ਹੈ, ਤੁਸੀਂ ਆਪਣੇ ਖੇਤ ਵੀ ਚੈੱਕ ਕਰਿਓ ਜਾ ਕੇ, ਚਾਹੇ DBW ਵੈਰਾਈਟੀਆਂ ਦੇ ਵਿੱਚ ਕੋਈ ਵੀ DBW variety ਹੈ, 187, 222, 303, ਉਹਦੇ ਵਿੱਚ ਦੇਖੋਗੇ ਤੁਸੀਂ 55-60 ਦਿਨਾਂ 'ਤੇ ਹੀ ਉਹਨੇ ਝੰਡਾ ਪੱਤਾ ਕੱਢਣਾ ਸ਼ੁਰੂ ਕਰਤਾ। ਯਾਨੀ ਕਿ ਉਹ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਵਧਿਆ ਹੋਇਆ ਸੀ ਇਸ ਤੋਂ ਪਹਿਲਾਂ, ਹੁਣ ਤਾਂ ਠੰਡ ਹੋਈ ਆ, ਜੋ ਨਵੰਬਰ ਦੇ ਪਹਿਲੇ ਹਫ਼ਤੇ 'ਚ ਬੀਜੀਆਂ ਵੈਰਾਈਟੀਆਂ ਨੇ ਵੀ ਝੰਡਾ ਪੱਤਾ ਕੱਢਣਾ ਸ਼ੁਰੂ ਕਰਤਾ ਅਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਮੁੰਜਰ ਬਣਨਾ ਸ਼ੁਰੂ ਹੋ ਗਈ। ਜੋ ਕੰਮ 70 ਤੋਂ 80 ਦਿਨਾਂ ਦੇ ਵਿੱਚ ਹੋਣਾ ਸੀ, ਮੰਨ ਲਓ ਵੀ ਸਟੇਜ 'ਤੇ ਕਣਕ ਜਾਣੀ ਸੀ, ਉਹ ਜੁਆਇੰਟਿੰਗ ਸਟੇਜ 'ਤੇ ਨਾਲ ਦੀ ਨਾਲ ਹੀ ਵਿੱਚ ਨਾਲ ਹੀ ਚੜ੍ਹ ਗਈਆਂ ਕਣਕਾਂ ਅਤੇ ਬਹੁਤੀ ਚੰਗੀ ਫੁਟਾਰ ਵੀ ਨਹੀਂ ਕੀਤੀ ਕਈ ਏਰੀਏ ਦੇ ਵਿੱਚ। ਅਤੇ ਆਪਣੇ ਵੈਸੇ DBW variety ਨੇ, 303 ਨੇ ਫੁਟਾਰ ਚੰਗੀ ਕੀਤੀ ਹੈ, ਪਰ 60 ਦਿਨਾਂ ਦੀ ਵੈਰਾਈਟੀ ਦੇ ਵਿੱਚ ਝੰਡਾ ਪੱਤਾ ਬਣਨਾ ਸ਼ੁਰੂ ਹੋ ਗਿਆ। ਤਾਂ ਉਹਦਾ ਕਾਰਨ ਕੀ ਸੀ? ਕਾਰਨ ਉਹਦਾ ਇਹ ਹੈ ਕਿ ਉਹਨੇ ਆਪਣੀ ਜਿਹੜਾ ਇਸ ਵਾਰ ਟੈਂਪਰੇਚਰ ਅਪ ਰਿਹਾ ਪਿਛਲੇ ਮਹੀਨੇ ਦੇ ਵਿੱਚ ਅਤੇ ਕੋਈ ਬਹੁਤਾ ਚੰਗੀ ਠੰਡ ਨਾ ਹੋਣ ਕਰਕੇ ਕਣਕ ਦੇ ਵਿੱਚ ਜਿਹੜਾ ਉਹ ਟੈਂਪਰੇਚਰ ਸਹਿਣ ਨਹੀਂ ਕਰ ਸਕੀ, ਜਿਹਦੇ ਨਾਲ ਉਹਨੇ ਫੁਟਾਰ ਨਹੀਂ ਕੀਤੀ ਅਤੇ ਉੱਪਰੋਂ ਜ਼ਿਮੀਂਦਾਰਾਂ ਨੇ ਪਾਣੀ ਲੇਟ ਲਾਏ ਤਾਂ ਕਣਕ ਨਾਲੀ ਚੜ੍ਹ ਗਈ, ਯਾਨੀ ਕਿ ਝੰਡਾ ਪੱਤਾ ਕੱਢਣਾ ਸ਼ੁਰੂ ਕਰ ਗਈ। ਉਹਨੂੰ ਜਦੋਂ ਤੁਸੀਂ ਵੇਖੋਗੇ, ਤੁਹਾਨੂੰ ਉੱਪਰ ਐਵੇਂ ਹਲਕੇ ਹਲਕੇ ਕੋਈ ਕੋਈ ਪੱਤਾ ਵੱਡਾ ਦਿਖੂਗਾ ਉੱਪਰ, ਤਾਂ ਉਹ ਮੰਨ ਲਓ ਵੀ ਇੱਕ ਝੰਡਾ ਪੱਤਾ ਕੱਢਣ ਦੇ ਕਾਰਨ ਕਣਕ ਦੇ ਵਿੱਚ ਛੇਤੀ ਜਿਹੜਾ ਪ੍ਰੋਸੈਸ ਚੱਲ ਪਿਆ, ਜਿਹਦੇ ਨਾਲ ਆਪਣਾ ਕਿਤੇ ਨਾ ਕਿਤੇ ਝਾੜ 'ਤੇ ਫਰਕ ਪੈ ਸਕਦਾ। ਪਰ ਉਹਦੇ ਲਈ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਜੇ ਕਿਸੇ ਜ਼ਿਮੀਂਦਾਰਾਂ ਦਾ ਇੱਦਾਂ ਪ੍ਰੋਬਲਮ ਆ ਰਹੀ ਹੈ, ਉਹਦਾ ਹੱਲ ਹੈਗੇ, ਹੱਲ ਹਰ ਇੱਕ ਚੀਜ਼ ਦਾ। ਤਾਂ ਇਸ ਵੀਡੀਓ ਬਣਾਉਣ ਦਾ ਮਕਸਦ ਮੇਨ ਇਹ ਹੈ ਕਿ ਆਪਾਂ ਪੁਰਾਣੀਆਂ ਵੈਰਾਈਟੀਆਂ ਨੂੰ ਵੀ ਨਾ ਛੱਡੋ ਯਾਰ, ਕਿਉਂਕਿ ਹੁਣ HD 2967 variety ਹੈ, ਕਾਫੀ ਪੁਰਾਣੀ ਵੈਰਾਈਟੀ ਹੈ ਆਪਣੀ, ਕਾਫੀ ਸਾਲਾਂ ਤੋਂ ਲਾ ਰਹੇ ਹਾਂ। ਤਾਂ ਇਸ ਦੇ ਵਿੱਚ ਮੌਸਮ ਦਾ ਜੋ ਵੀ ਸਿਸਟਮ ਹੈ, ਉਹ ਇਹ ਝੱਲ ਜਾਂਦੀ ਹੈ ਮੌਸਮ। ਇਹ ਜ਼ਿਆਦਾ ਠੰਡ ਪੈ ਜੇ ਤਾਂ ਵੀ ਝੱਲ ਜੂ, ਜ਼ਿਆਦਾ ਗਰਮੀ ਦੇ ਵਿੱਚ ਵੀ ਝੱਲ ਜੂ। ਤਾਂ ਉਹ ਚੀਜ਼ਾਂ ਨੇ ਕਿ ਪੁਰਾਣੀ ਨੂੰ ਆਪਾਂ ਭੁੱਲ ਕੇ ਨਵੀਆਂ ਪਿੱਛੇ ਬਹੁਤ ਜ਼ਿਆਦਾ ਭੱਜ ਰਹੇ। ਨਵੀਆਂ ਵੈਰਾਈਟੀਆਂ ਜੋ ਕਣਕ ਦੀਆਂ, ਝੋਨੇ ਦੀਆਂ ਜੋ ਵੀ ਆ ਰਹੀਆਂ ਨੇ, ਹਰ ਜ਼ਿਮੀਂਦਾਰ ਚਾਹੁੰਦਾ ਕਿ ਮੇਰੇ ਵੱਧ ਨਿਕਲੇ ਝਾੜ। ਤੁਸੀਂ ਹੁਣ ਇਹ ਵੈਰਾਈਟੀ ਦੇਖ ਲਓ, 60 ਦਿਨਾਂ ਦੀ ਵੈਰਾਈਟੀ ਹੈ ਇਹ HD 2967। ਦੇਖੋ ਫੁਟਾਰਾ ਵੇਖੋ, ਅਤੇ ਕੋਈ ਵੀ ਹਜੇ ਤੱਕ ਇਹਦੇ ਵਿੱਚ ਝੰਡਾ ਪੱਤਾ ਨਹੀਂ।
ਤੇ ਇਹ ਆਪਣੀ ਜੁਆਇੰਟਿੰਗ ਸਟੇਜ ਤੇ ਆ ਚੁੱਕੀ ਹੈ, 60 ਦਿਨਾਂ ਦੀ ਵੈਰਾਈਟੀ ਹੈ। ਤਾਂ ਬਾਕੀ ਜਿੰਨੇ ਵੀ ਮੇਰੇ ਤੁਸੀਂ ਆਪਣੇ ਖੇਤਾਂ ਦੇ ਵਿੱਚ ਵੀ ਜਾ ਕੇ ਦੇਖਿਓ, DBW ਵੈਰਾਈਟੀਆਂ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਝੰਡਾ ਪੱਤਾ ਨਿਕਲਿਆ ਜ਼ਰੂਰ ਮਿਲੂਗਾ। ਤਾਂ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਜਿਹੜੇ ਆਪਾਂ ਹਰ ਜ਼ਿਮੀਂਦਾਰ ਪੁਰਾਣੀਆਂ ਵੈਰਾਈਟੀਆਂ ਨੂੰ ਭੁੱਲਦੇ ਜਾਂਦੇ ਆ, HD 2967 ਵਰਗੀਆਂ, 3086, ਹੋਰ ਵੈਰਾਈਟੀਆਂ, ਤਾਂ ਇਹਨਾਂ ਨੂੰ ਕੁਝ ਕੁ ਏਰੀਆ ਲਾਇਆ ਕਰੋ ਤਾਂ ਜੋ ਕਿ ਆਪਾਂ ਨੂੰ ਝਾੜ ਦੇ ਵਿੱਚ ਕੋਈ। ਹੁਣ ਮੇਰੇ ਕੋਲੇ ਦੇਖੋ ਤੁਸੀਂ ਚਾਰ ਵੈਰਾਈਟੀਆਂ ਨੇ, ਚਾਰੇ ਵੈਰਾਈਟੀਆਂ ਦਾ ਵਿੱਚ ਮੰਨ ਲਓ ਥੋੜ੍ਹਾ ਥੋੜ੍ਹਾ 5-5 4-4 ਕਿੱਲੇ ਸਾਰੀ ਵੈਰਾਈਟੀਆਂ ਦੇ ਖੇਤ ਆਪਣੇ ਕੋਲੇ ਹੈਗਾ। ਜੇ ਮੰਨ ਲਓ DBW variety 'ਤੇ ਮਾਰ ਪੈ ਗਈ ਤਾਂ ਆਪਣਾ ਕਿਤੇ ਨਾ ਕਿਤੇ HD 2967 ਫਾਇਦਾ ਕਰ ਦੂਗੀ। ਤਾਂ 5, 4.5 ਕਿੱਲੇ ਖੇਤ ਹੈ ਇਹ। ਤਾਂ ਇਹਦੇ ਵਿੱਚ ਮੈਨੂੰ ਇਹੀ ਚੀਜ਼ ਵਧੀਆ ਲੱਗੀ ਕਿ ਇਹਨੇ ਮੌਸਮ ਨਾਲ, ਮੌਸਮ ਦੇ ਵਿੱਚ ਇਹਦਾ ਜੋ ਵੀ ਫੁਟਾਰਾ ਵਗੈਰਾ, ਮਤਲਬ ਮੌਸਮ ਨਾਲ ਇਹ ਸਟਰੈਸ ਦੇ ਵਿੱਚ ਨਹੀਂ ਆਈ, ਯਾਨੀ ਕਿ ਇਹ ਮੌਸਮ ਦੀ ਮਾਰ ਝੱਲ ਗਈ। ਤਾਂ ਜਿਹੜੀਆਂ ਆਪਣੀਆਂ ਨਵੀਆਂ ਵੈਰਾਈਟੀਆਂ ਨੇ, ਜੋ ਵੀ ਯੂਨੀਵਰਸਿਟੀ ਲਾਂਚ ਕਰ ਰਹੀ ਹੈ, ਇਹ ਗਰਮੀ ਤੋਂ ਬਚਣ ਲਈ, ਜਿਹੜੀ ਲੇਟ ਗਰਮੀ ਪੈਂਦੀ ਆ ਜਦੋਂ ਕਣਕ ਨਿਸਾਰਾ ਕਰਦੀ ਆ, ਉਸ ਚੀਜ਼ ਤੋਂ ਬਚਣ ਲਈ ਵੈਰਾਈਟੀਆਂ ਕੱਢੀਆਂ ਗਈਆਂ ਸੀ DBW। ਪਰ ਜਿੱਥੇ ਰੱਬ ਨੇ ਰੰਗ ਨੇ, ਹੁਣ ਇਸ ਸਾਲ ਮੰਨ ਲਓ ਵੀ ਪਹਿਲੀਆਂ ਦੇ ਵਿੱਚ ਅਗੇਤੀ ਬਿਜਾਈ ਜ਼ਿਆਦਾ ਹੋਣ ਕਰਕੇ ਅਤੇ ਅਗੇਤੀ ਹੀ ਜਿਹੜੀ ਬਿਜਾਈ ਹੋਈ ਸੀ, ਮੰਨ ਲਓ ਉਸ ਟਾਈਮ ਵੀ ਮੌਸਮ ਜਿਹੜਾ ਅੱਪ ਰਹਿਣ ਕਰਕੇ, ਟੈਂਪਰੇਚਰ ਹਾਈ ਹੋਣ ਕਰਕੇ ਕਣਕਾਂ ਨੇ ਬਹੁਤਾ ਚੰਗੀ ਫੁਟਾਰ ਨਹੀਂ ਕੀਤੀ। ਇਹ ਚੀਜ਼ਾਂ ਤੁਸੀਂ ਆਪਣੇ ਖੇਤ 'ਚ ਵੀ ਦੇਖ ਸਕਦੇ ਹੋ। ਅਤੇ ਬਾਕੀ ਜੇ ਤੁਹਾਡੀਆਂ ਕਣਕਾਂ ਵੀ ਹੁਣ DBW ਵਰਗੀਆਂ ਵੈਰਾਈਟੀਆਂ ਨਾਲੀ ਚੜ੍ਹ ਚੁੱਕੀਆਂ, ਤਾਂ ਉਹਨਾਂ ਦੇ ਵੀ ਹੱਲ ਆਪਾਂ ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਉਹਦੇ ਲਈ ਜਿਹੜੇ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਵੀਡੀਓ ਪਹੁੰਚ ਸਕੇ। ਤਾਂ ਗੱਲ ਮੁਕਾਈਏ ਵੀਡੀਓ ਦੇ ਵਿੱਚ ਕਿ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀ ਕਿ HD 2967 ਕਣਕ ਇਸ ਵਾਰ ਵਧੀਆ ਗਰੋ ਕਰ ਰਹੀ ਹੈ। ਮੰਨ ਲਓ ਵੀ ਤੁਹਾਡੇ DBW ਵੈਰਾਈਟੀਆਂ ਜਿਹੜੀਆਂ ਆਪਾਂ ਪਿੱਛੇ ਲੱਗੇ ਹੋਏ ਆ, ਉਹਨਾਂ ਨਾਲੋਂ ਮੈਨੂੰ ਬਹੁਤ ਸਹੀ ਲੱਗਦੀ ਹੈ, ਕਿਉਂਕਿ ਹਜੇ ਤੱਕ ਇਹਦੇ ਵਿੱਚ ਕੋਈ ਝੰਡਾ ਪੱਤਾ ਨਹੀਂ ਨਿਕਲਿਆ ਅਤੇ ਕੋਈ ਵੀ ਨਾਲੀ ਨਹੀਂ ਚੜ੍ਹੀ ਕਣਕ। ਤਾਂ DBW variety ਲਗਭਗ ਝੰਡਾ ਪੱਤਾ ਕੱਢ ਰਹੀਆਂ ਨੇ। ਇਹ ਤੁਸੀਂ ਆਪਣੇ ਖੇਤਾਂ ਦੇ ਵਿੱਚ ਜਾ ਕੇ ਵੇਖ ਸਕਦੇ ਹੋ ਅਤੇ ਤੁਹਾਨੂੰ ਪਤਾ ਲੱਗ ਜੂ। ਤਾਂ ਇਸ ਕਰਕੇ ਤੁਸੀਂ ਨਵੀਆਂ ਵੈਰਾਈਟੀਆਂ ਪਿੱਛੇ ਕਿਸਾਨ ਵੀਰੋ ਨਾ ਭੱਜਿਆ ਕਰੋ ਅਤੇ ਆਪਣੇ ਕੋਲੇ ਜਿਹੜੀਆਂ ਆਪਣੀਆਂ ਪੁਰਾਣੀਆਂ ਵੈਰਾਈਟੀਆਂ ਕੁਛ ਕੁ ਏਰੀਆ, ਉਹਨਾਂ ਨੂੰ ਵੀ ਡਰਿੱਲ ਕਰਨ ਲਈ ਤਰਜੀਹ ਦਿਆ ਕਰੋ ਤਾਂ ਜੋ ਕਿ ਆਪਾਂ ਨੂੰ ਅੱਗੇ ਝਾੜ ਦੇ ਵਿੱਚ ਕੋਈ ਕਮੀ ਨਾ ਆਵੇ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।